ਇਹ ਨਾ ਜੀ ਇੱਕ ਪਟਿਆਲੇ ਦਾ ਬੜਾ ਤਕੜਾ ਠੱਗ, ਠੱਗੀਆਂ ਮਾਰਨ ਦਾ ਆਦੀ, ਹਰੇਕ ਥਾਂ ਤੇ ਸਾਈਨ ਕਰਕੇ ਦੂਜੇ ਬੰਦਿਆਂ ਨੂੰ ਪਾਵਰ ਆਫ ਅਟਾਰਨੀਆਂ ਦੇ ਕੇ ਗਲਤ ਤਰੀਕੇ ਨਾਲ ਕਾਗਜ਼ ਤਿਆਰ ਕਰਕੇ ਇਹ ਠੱਗੀਆਂ ਮਾਰਨ ਦਾ ਆਦੀ ਆ।
ਪਟਿਆਲਾ ਦੇ ਸੂਲਰ ਵਿਖੇ ਸਥਿਤ ਟਰੱਸਟਾਂ ਦੀ ਜ਼ਮੀਨ ਦੀ, ਜਿਸ ਦੀਆਂ ਕਿ ਅਨੇਕਾਂ ਹੀ ਖਬਰਾਂ ਵੀ ਲੱਗ ਚੁੱਕੀਆਂ ਹਨ।
ਉਹ ਸ਼ਖਸ ਜਿਹੜਾ ਦੋਸ਼ੀ ਹੈ, ਜਿਹਦੇ ਉੱਤੇ FIR ਦਰਜ ਹੋਈ ਹੈ, ਉਹ ਗੰਦੇ ਗੰਦੇ ਭੱਦੇ ਇਸ਼ਾਰੇ ਕਰਦਾ, ਗਾਲਾਂ ਕੱਢਦਾ ਔਰ ਭਰੀ ਪਰਿਸਰ ਦੇ ਵਿੱਚ ਬਹੁਤ ਵੱਡੀ ਇੱਕ ਇਹ ਗੱਲ ਹੈ, ਜਿੱਥੇ ਬਦਸਲੂਕੀ ਮੀਡੀਆ ਨਾਲ ਹੋਈ ਹੈ, ਉੱਥੇ ਆਮ ਲੋਕਾਂ ਨਾਲ ਜਿਹੜੇ ਲੋਕ ਉੱਥੇ ਪਬਲਿਕ ਪਲੇਸ 'ਚ ਬੈਠੇ ਆ, ਕਿਸੇ ਦਾ ਵੀ ਧਿਆਨ ਨਹੀਂ ਰੱਖਿਆ ਗਿਆ, ਤਾਂ ਬਹੁਤ ਇੱਕ ਮੰਦਭਾਗੀ ਗੱਲ ਹੋਈ ਹੈ।
ਕੁਝ ਸ਼ਰਾਰਤੀ ਅਨਸਰਾਂ ਨੇ ਮਨਦੀਪ ਕੌਰ ਦੇ ਪਤੀ ਹਰਿੰਦਰ ਸਿੰਘ ਵਾਸੀ ਹਾਜੀ ਮਾਜਰਾ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਨੂੰ ਉਸ ਸਮੇਂ ਦੇ ਉੱਚ ਅਧਿਕਾਰੀਆਂ ਨਾਲ ਮਿਲ ਕੇ ਆਤਮ ਹੱਤਿਆ ਦਾ ਰੂਪ ਦੇ ਦਿੱਤਾ।
ਸੂਲਰ ਦੇ ਟਰਸਟਾਂ ਦੀ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦਾ ਮਾਮਲਾ। ਪਹਿਲਾਂ ਡੀਸੀ ਸਾਹਿਬ ਪਟਿਆਲਾ ਨੇ 2023 ਦੇ ਵਿੱਚ ਇਸ ਦੇ ਰਿਗਾਰਡਿੰਗ ਇੱਕ ਪਰਚਾ ਦਰਜ ਕਰਾਇਆ ਸੀ। ਜਿਹੜਾ ਦੋਸ਼ੀ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਸ਼ੀਤਲ ਲੰਬੜਦਾਰ ਪਨਰੇ ਦਾ, ਇਹ ਪਹਿਲਾਂ ਵੀ ਅਸਰ ਰਸੂਖ ਰੱਖਦੇ ਹੋਏ ਆਪਣਾ ਨਾਮ ਵਿੱਚੋਂ ਬਚਾ ਕੇ ਕਢਾ ਕੇ ਲੈ ਗਿਆ।
ਨੇ ਟਰੱਸਟਾਂ ਦੇ ਜਾਅਲੀ ਮੈਂਬਰ ਬਣ ਕੇ ਅਤੇ ਟਰੱਸਟਾਂ ਦੀਆਂ ਜ਼ਮੀਨਾਂ ਦੇ ਜਾਅਲੀ ਤਬਾਦਲੇ ਕਰਕੇ ਉਹਨਾਂ ਟਰੱਸਟਾਂ ਦੀ ਜ਼ਮੀਨ ਤੇ ਮਹਾਰਾਜਾ ਇਨਕਲੇਵ, ਹਰਿੰਦਰ ਗਰੇਵਾਲ ਇਨਕਲੇਵ ਅਤੇ ਜੇਪੀ ਕਲੋਨੀ ਆਦਿ ਕੱਟ ਦਿੱਤੀਆਂ ਅਤੇ ਕਰੋੜਾਂ ਕਰੋੜਾਂ ਰੁਪਏ ਹੜੱਪ ਲਏ।
4-4.5 ਕਿੱਲੇ ਜ਼ਮੀਨ ਆਉਂਦੀ ਸੀ ਇਹਨੂੰ ਪਰਿਵਾਰ ਚੋਂ, ਪਰ ਅੱਜ ਇਹ 5-700 ਕਰੋੜ ਦਾ ਮਾਲਕ ਬਣਿਆ ਬੈਠਾ ਠੱਗੀਆਂ ਮਾਰ ਮਾਰ ਕੇ।
ਇਹਨਾਂ ਗੈਰ ਕਾਨੂੰਨੀ ਕਲੋਨੀਆਂ ਦੇ ਸੰਬੰਧ ਵਿੱਚ ਮੈਂ ਸਰਦਾਰ ਗੁਰਪ੍ਰੀਤ ਥਿੰਦ, ਜੋ ਉਸ ਵੇਲੇ ਪੁੱਡਾ ਦੇ ਪ੍ਰਸ਼ਾਸਕ ਸਨ, ਨੂੰ ਵੀ ਮਿਲਿਆ ਅਤੇ ਦਰਖਾਸਤ ਦਿੱਤੀ। ਉਹਨਾਂ ਨੇ ਪੜਤਾਲ ਕਰਨ ਤੋਂ ਬਾਅਦ ਕਿਹਾ ਕਿ ਇਹ ਕਲੋਨੀਆਂ ਅਣਅਧਿਕਾਰਤ ਹਨ ਅਤੇ ਪੁਲਿਸ ਮਹਿਕਮੇ ਨੂੰ ਪਰਚਾ ਦਰਜ ਕਰਨ ਲਈ ਲਿਖ ਦਿੱਤਾ, ਪਰ ਕੋਈ ਕਾਰਵਾਈ ਨਹੀਂ ਹੋਈ।
ਔਰ ਅੱਜ ਸਾਡੀ ਪਟਿਆਲਾ ਦੀ ਮਾਨਯੋਗ ਅਦਾਲਤ ਵਿੱਚ ਇੱਕ ਪੇਸ਼ੇਵਰ ਮੁਜਰਮ, ਜਿਹਦੇ ਤੇ 420, 406, 468, 71 ਵੱਖ-ਵੱਖ ਧਾਰਾਵਾਂ ਦੇ ਅੰਦਰ ਪਰਚਾ ਦਰਜ ਸੀ ਔਰ ਉਹ ਬੰਦਾ ਰਿਮਾਂਡ ਲੈਣ ਲਈ ਪੁਲਿਸ ਨੇ ਕੋਰਟ 'ਚ ਲਿਆਂਦਾ ਸੀ।
ਹੱਦ ਹੋ ਗਈ ਮਾਨ ਸਾਹਿਬ, ਪੰਜਾਬ ਵਿੱਚ ਕੋਈ ਕਾਨੂੰਨ ਨਾਮ ਦੀ ਚੀਜ਼ ਹੈ ਜਾਂ ਨਹੀਂ ਕਿ ਜੰਗਲ ਰਾਜ ਬਣ ਚੁੱਕਿਆ ਹੈ? ਇਸ ਦਾ ਮਤਲਬ ਜਦੋਂ ਕੁੱਤੀ ਹੀ ਚੋਰਾਂ ਨਾਲ ਰਲ ਜਾਵੇ, ਫਿਰ ਤਾਂ ਰੱਬ ਹੀ ਰਾਖਾ ਹੈ।
ਕਿ ਇਹਨੇ ਇੱਕ ਜਾਅਲੀ ਵਸੀਅਤ ਤਿਆਰ ਕਰਕੇ ਬਾਅਦ ਚ ਉਹਦੀ ਮੌਤ ਤੋਂ ਬਾਅਦ 3-4 ਮਹੀਨੇ ਬਾਅਦ ਉਹਦੀ ਹੀ ਭਾਣਜੀ ਦੇ ਨਾਮ ਕਰਾ ਕੇ ਇਹਨੇ 70 ਲੱਖ ਰੁਪਈਆ ਗੁਰਮੀਤ ਸਿੰਘ ਐਸਡੀਐਮ ਨੂੰ ਦੇ ਕੇ, ਜੋ ਕਿ ਬਾਅਦ ਚ ਪਤਾ ਚੱਲਿਆ ਇਹਨੇ ਇੰਤਕਾਲ ਚੜਵਾ ਲਿਆ ਸੀ।
ਇਹ ਬੰਦਾ ਕਿਸੇ ਨਾ ਕਿਸੇ ਪਿੱਛੇ ਤੋਂ ਐਸੇ ਰਸੂਖਦਾਰ ਬੰਦਿਆਂ ਵੱਲੋਂ ਸਪੋਰਟਡ ਹੈ, ਜਿਹੜਾ ਪੁਲਿਸ ਕਸਟਡੀ 'ਚ ਹੋਣ ਤੋਂ ਬਾਵਜੂਦ ਮੀਡੀਆ ਦੀ ਪਾਵਰ ਨਹੀਂ ਸਮਝ ਰਿਹਾ। ਇਹ ਨਹੀਂ ਮਹਿਸੂਸ ਕਰ ਰਿਹਾ ਕਿ ਮੈਂ ਕਸਟਡੀ 'ਚ ਆ, ਮੈਨੂੰ ਥੋੜ੍ਹੀ ਸ਼ਰਮ ਹੋਣੀ ਚਾਹੀਦੀ ਹੈ। ਲੋਕੀ ਮੂੰਹ ਲੁਕੋ ਕੇ ਆਉਂਦੇ ਆ, ਇਹ ਹੱਸ ਕੇ ਅਦਾਲਤ 'ਚ ਜਾ ਰਿਹਾ।
ਇਹਨਾਂ ਵਿੱਚੋਂ ਸੀਤਲ ਸਿੰਘ ਨੰਬਰਦਾਰ ਭਾਨਰਾ, ਜੋ 10-12 ਸਾਲ ਪਹਿਲਾਂ ਸਕੂਟਰ ਤੇ ਫਿਰਦਾ ਹੁੰਦਾ ਸੀ ਅਤੇ ਇਸ ਸਾਰੇ ਸਕੈਂਡਲ ਦਾ ਕਰਤਾ ਧਰਤਾ ਹੈ, ਉਹ ਹੁਣ ਕਈ ਪੈਟਰੋਲ ਪੰਪਾਂ ਦਾ ਮਾਲਕ ਹੈ ਅਤੇ ਮੋਤੀ ਮਹਿਲ ਦੇ ਕੋਲ ਆਲੀਸ਼ਾਨ ਕੋਠੀ ਬਣਾ ਕੇ ਐਸ਼ ਦੀ ਜ਼ਿੰਦਗੀ ਬਤੀਤ ਕਰ ਰਿਹਾ ਹੈ।
ਜਿਹੜੇ ਬੰਦੇ ਪੁਲਿਸ ਮੁਲਾਜ਼ਮ ਨਾਲ ਆਏ ਸੀਗੇ, ਉਹਨਾਂ ਵੱਲੋਂ ਵੀ ਕਿਸੇ ਕਿਸਮ ਦੀ ਉਸ ਸ਼ਖਸ ਨੂੰ ਰੋਕਿਆ ਨਹੀਂ ਗਿਆ, ਕੋਈ ਕਿਸੇ ਕਿਸਮ ਦੀ ਉਸ ਨੂੰ ਇਹ ਨਹੀਂ ਕਿਹਾ ਗਿਆ ਵੀ ਭਾਈ ਤੂੰ ਇਹ ਗਲਤ ਹਰਕਤ ਕਰ ਰਿਹਾ, ਔਰ ਖਾਸ ਕਰਕੇ ਉਹ ਵੀ ਕੋਰਟ ਪਰਿਸਰ ਦੇ ਵਿੱਚ।
ਸੋ ਇਹ ਸਾਰੇ ਕਵਰੇਜ ਕਰ ਰਹੇ ਸੀ, ਜਿੱਥੇ ਇੱਕ ਵਿਅਕਤੀ ਜਿਸ ਦੇ ਉੱਤੇ ਮਾਮਲਾ ਦਰਜ ਹੋਇਆ ਹੋਇਆ ਸੀ, ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ। ਹਜੇ ਉਸ ਤੋਂ ਸਵਾਲ ਕੋਈ ਨਹੀਂ ਕੀਤਾ ਸੀ, ਸਿਰਫ ਇੱਕ ਸ਼ਾਟ ਲੈ ਰਹੇ ਸੀ, ਜਿਵੇਂ ਆਪਾਂ ਰੈਂਡਮਲੀ ਇੱਕ ਸ਼ਾਟ ਲੈਂਦੇ ਆ, ਪਹਿਲਾਂ ਸ਼ਾਟ ਹੁੰਦਾ, ਬਾਅਦ ਦੇ ਵਿੱਚ ਅਸੀਂ ਬਾਈਟ ਕਰਦੇ ਹਾਂ। ਬਾਈਟ ਅਸੀਂ ਬਾਹਰ ਆ ਕੇ ਕਰਨੀ ਸੀ। ਸੋ ਇਹ ਸਾਰੇ ਪੱਤਰਕਾਰ ਭਰਾ ਉਸ ਬੰਦੇ ਦਾ ਸ਼ਾਟ ਲੈ ਰਹੇ ਸੀ ਤੇ ਉਹ ਬੰਦੇ 'ਚ ਪਤਾ ਨਹੀਂ ਕਿਸ ਗੱਲ ਦਾ ਹੰਕਾਰ ਸੀ ਜਾਂ ਕਿਸ ਗੱਲ ਦੀ ਹਉਮੈ ਸੀ, ਉਹ ਬੰਦਾ ਇਸ ਤਰ੍ਹਾਂ ਦੇ ਭੱਦੇ ਇਸ਼ਾਰੇ ਕਰ ਰਿਹਾ ਸੀ ਕਿ ਮੈਂ ਤੁਹਾਨੂੰ ਇੱਥੇ ਕਰਕੇ ਦਿਖਾ ਨਹੀਂ ਸਕਦਾ।
ਮਾਨ ਸਾਹਿਬ, ਜੇ ਹੁਣ ਵੀ ਇਹਨਾਂ ਗੂੰਗੇ ਬਹਿਰੇ ਯਤੀਮ ਅਤੇ ਬੇਸਹਾਰਾ ਬੱਚਿਆਂ ਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਸਾਰੇ ਸਬੂਤ ਸਾਰੇ ਚੈਨਲਾਂ ਤੇ ਜਨਤਕ ਕਰਕੇ ਇਹ ਕੇਸ CBI ਨੂੰ ਸੌਂਪ ਦੇਵਾਂਗਾ ਅਤੇ ਇਸ ਵਿੱਚ ਸ਼ਾਮਲ ਸਾਰੇ ਅਧਿਕਾਰੀਆਂ ਦਾ ਨਾਮ ਬਕਾਇਦਾ ਤੌਰ ਤੇ ਲਵਾਂਗਾ।
ਉਸ ਦੋਸ਼ੀ ਨੇ ਸਾਡੀ ਮੀਡੀਆ ਦੇ ਇੱਕ ਬੜੇ ਹੀ ਇੱਜ਼ਤਦਾਰ ਵਿਅਕਤੀ ਨੂੰ ਬੜੀ ਹੀ ਭੱਦੀ ਸ਼ਬਦਾਵਲੀ ਕੋਰਟ ਕੰਪਲੈਕਸ ਦੇ ਅੰਦਰ ਜੱਜ ਸਾਹਿਬ ਦੇ ਰੂਮ ਦੇ ਬਾਹਰ ਪੁਲਿਸ ਦੀ ਹਾਜ਼ਰੀ ਵਿੱਚ, ਔਰ ਤਿੰਨ ਚਾਰ ਲੇਡੀਜ਼ ਵੀ ਉੱਥੇ ਸੀਗੀਆਂ, ਉਹਨਾਂ ਦੀ ਹਾਜ਼ਰੀ 'ਚ, ਮੈਂ ਸ਼ਬਦ ਬੋਲ ਨਹੀਂ ਸਕਦਾ, ਲੇਕਿਨ ਉਹ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ।
ਜੱਜ ਸਾਹਿਬ ਦੇ ਬਿਲਕੁਲ ਕਮਰੇ ਦੇ ਬਾਹਰ ਉਹ ਬੰਦਾ ਇਸ ਤਰ੍ਹਾਂ ਦੀ ਘਟੀਆ ਹਰਕਤ ਕਰ ਰਿਹਾ ਹੈ ਕਿ ਅਸੀਂ ਉਹ ਤੁਹਾਡੇ ਸਾਹਮਣੇ ਬਿਆਨ ਵੀ ਨਹੀਂ ਕਰ ਸਕਦੇ।
ਹੱਦ ਹੋ ਗਈ ਸਰਕਾਰ ਦੀ ਅਤੇ ਪੁਲਿਸ ਮਹਿਕਮੇ ਦੀ। ਜੇ ਕਿਸੇ ਗਰੀਬ ਬੰਦੇ ਤੇ 751 ਹੋ ਜਾਵੇ ਤਾਂ ਘੰਟੇ ਵਿੱਚ ਹੀ ਪੁਲਿਸ ਉਸ ਨੂੰ ਫੜ ਲੈਂਦੀ ਹੈ। ਫਿਰ ਇਹਨਾਂ ਵਿਅਕਤੀਆਂ ਵਿੱਚ ਇਸ 'ਚ ਅਜਿਹੀ ਕੀ ਖਾਸੀਅਤ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਸਭ ਕੁਝ ਜਾਣਦੇ ਹੋਏ ਵੀ ਅੱਖਾਂ ਮੀਚ ਕੇ ਬੈਠਾ ਹੋਇਆ ਹੈ?
ਉਹ ਮੀਡੀਆ ਨੂੰ ਇਸ ਤਰ੍ਹਾਂ ਗਲਤ ਇਸ਼ਾਰੇ ਕਰਨਾ, ਉਹਨਾਂ ਨਾਲ ਮਿਸਬਿਹੇਵ ਕਰਨਾ, ਇਹ ਆਊਟ ਆਫ ਦੀ ਵੇ ਹੈ, ਕਾਨੂੰਨ ਦੀ ਉਲੰਘਣਾ ਹੈ, ਉਹ ਤੇ ਸਖਤ ਕਾਰਵਾਈ ਕਰਨੀ ਬਣਦੀ ਹੈ।
ਬੇਨਤੀ ਹੈ ਕਿ ਉਹ ਮੁਲਾਜ਼ਮਾਂ ਨੂੰ ਜ਼ਰੂਰ ਪੁੱਛਿਆ ਜਾਵੇ ਵੀ ਉਸ ਬੰਦੇ ਦੇ ਜੁੱਤੇ ਕਿਉਂ ਬਦਲਵਾਏ ਜਾ ਰਹੇ ਹੈ ਜਦੋਂ ਉਹਨੂੰ ਜੇਲ੍ਹ ਭੇਜਿਆ ਜਾ ਰਿਹਾ। ਉਸ ਨੂੰ ਜਿਹੜੀ ਗੱਡੀ ਦੇ ਵਿੱਚ ਬਿਠਾ ਕੇ ਲੈ ਜਾਇਆ ਜਾ ਰਿਹਾ, ਉਹ ਗੱਡੀ ਕਿਸ ਦੀ ਹੈ ਜੀ? ਕਿਉਂ VIP treatment ਦੇ ਰਿਹਾ? ਜਦੋਂ ਕਿਸੇ ਨੂੰ ਜੇਲ੍ਹ ਲੈ ਕੇ ਜਾਂਦੇ ਆ, ਪੁਲਿਸ ਦੀ ਗੱਡੀ 'ਚ ਲੈ ਕੇ ਜਾਂਦੇ ਆ। ਉਹਨੂੰ ਬਲੈਕ ਕਲਰ ਦੀ ਸਕਾਰਪੀਓ, ਜਿਹਦਾ ਨੰਬਰ ਹੈ ਨੋਟ ਕੀਤਾ ਹੋਇਆ ਮੈਂਨੇ, PB 843136, ਜਿਹੜੀ ਕਿ ਕੁਲਵਿੰਦਰ ਸਿੰਘ ਦੇ ਨਾਂ ਤੇ ਹੈ, ਉਹ ਪੁਲਿਸ ਦੀ ਨਹੀਂ ਹੈ। ਉਹਦੀ ਕਾਲੀਆਂ ਫਿਲਮਾਂ ਨੇ, ਉਹਨੂੰ ਚਲਾ ਰਿਹਾ ਜਿਹੜਾ ਬੰਦਾ ਉਹ ਪੁਲਿਸ ਮੁਲਾਜ਼ਮ ਨਹੀਂ ਹੈ। ਇਹ ਕਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ?
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਮੈਂ ਸੈਫ ਨਗਰ ਥੇੜੀ ਰਹਿਣਾ, ਪਹਿਲਾਂ ਮੇਰਾ ਪਿੰਡ ਪੁੰਨੀਆ ਖਾਨਾ ਸੀ।
ਅੱਛਾ, ਇਹ ਸਾਰਾ ਮਾਮਲਾ ਕੀ ਹੈਗਾ ਜਿਹੜਾ?
ਇਹ ਨਾ ਜੀ ਇੱਕ ਪਟਿਆਲੇ ਦਾ ਬੜਾ ਤਕੜਾ ਠੱਗ, ਠੱਗੀਆਂ ਮਾਰਨ ਦਾ ਆਦੀ, ਹਰੇਕ ਥਾਂ ਤੇ ਸਾਈਨ ਕਰਕੇ ਦੂਜੇ ਬੰਦਿਆਂ ਨੂੰ ਪਾਵਰ ਆਫ ਅਟਾਰਨੀਆਂ ਦੇ ਕੇ ਗਲਤ ਤਰੀਕੇ ਨਾਲ ਕਾਗਜ਼ ਤਿਆਰ ਕਰਕੇ ਇਹ ਠੱਗੀਆਂ ਮਾਰਨ ਦਾ ਆਦੀ ਆ। ਇਹ ਮੈਂ ਸਰਦਾਰ SSP ਸਰਦਾਰ IPS Nanak Singh ji ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵਿਅਕਤੀ ਨੂੰ ਪਹਿਲੀ ਵਾਰੀ ਨੱਥ ਪਾਈ ਆ, ਫੜ ਕੇ ਅਦਾਲਤ ਪੇਸ਼ ਕੀਤਾ, ਜੋ ਕਿ ਜੇਲ੍ਹ ਜਾਵੇਗਾ।
ਕੀ ਨਾਮ ਹੈ ਬੰਦੇ ਦਾ ਜੀ?
ਇਹਦਾ ਨਾਮ ਹੈਗਾ ਸ਼ੀਤਲ ਸਿੰਘ, ਇਹਦਾ ਪਿੰਡ ਹੈਗਾ ਭਾਨਰਾ। ਇਹਦਾ ਆਦੀ 4 4.5 ਕਿੱਲੇ ਜ਼ਮੀਨ ਆਉਂਦੀ ਸੀ ਇਹਨੂੰ ਪਰਿਵਾਰ ਚੋਂ, ਪਰ ਅੱਜ ਇਹ 5-700 ਕਰੋੜ ਦਾ ਮਾਲਕ ਬਣਿਆ ਬੈਠਾ ਠੱਗੀਆਂ ਮਾਰ ਮਾਰ ਕੇ। ਇਸ ਨੇ ਮੇਰੀ ਵੀ ਵਸੀਅਤ ਮੈਨੂੰ ਮਾਤਾ ਸਤਵੰਤ ਕੌਰ ਰਜਿਸਟਰਡ ਕਰਾ ਗਈ ਸੀ, ਜੋ ਕਿ ਇਹਨੇ ਇੱਕ ਜਾਲੀ ਵਸੀਅਤ ਤਿਆਰ ਕਰਕੇ ਬਾਅਦ ਚ ਉਹਦੀ ਮੌਤ ਤੋਂ ਬਾਅਦ 3-4 ਮਹੀਨੇ ਬਾਅਦ ਉਹਦੀ ਹੀ ਭਾਣਜੀ ਦੇ ਨਾਮ ਕਰਾ ਕੇ ਇਹਨੇ 70 ਲੱਖ ਰੁਪਈਆ ਗੁਰਮੀਤ ਸਿੰਘ SDM ਨੂੰ ਦੇ ਕੇ, ਜੋ ਕਿ ਬਾਅਦ ਚ ਪਤਾ ਚੱਲਿਆ ਇਹਨੇ ਇੰਤਕਾਲ ਚੜਵਾ ਲਿਆ ਸੀ। ਬਹੁਤ ਤਕੜਾ ਠੱਗ ਹੈ ਇਹ।
ਉਸ ਮਾਮਲੇ 'ਚ ਇੱਕ ਪੇਸ਼ੀ ਸੀਗੀ ਜੀ?
ਕਿਹੜੇ 'ਚ ਜੀ?
ਜਿਹੜੇ ਮਾਮਲੇ ਤੁਸੀਂ ਗੱਲ ਕਰੋ, ਉਸ 'ਚ ਪੇਸ਼ੀ ਹੋਈ ਹੈ ਜੀ?
ਨਾ ਨਾ, ਇਹ ਤੇ ਹੁਣ 420 ਦਾ ਮੁਕੱਦਮਾ ਦਰਜ ਹੋਇਆ, ਜੋ ਸਰਦਾਰ ਨਾਨਕ ਸਿੰਘ ਜੀ ਨੇ ਦੀ ਰਹਿਨੁਮਾਈ ਥੱਲੇ ਪੁਲਿਸ ਨੇ ਇਹਨੂੰ ਫੜ ਕੇ ਪਹਿਲੀ ਵਾਰੀ ਅਰੈਸਟ ਕੀਤਾ।
ਤੁਹਾਡੇ ਨਾਲ ਕਿਵੇਂ ਠੱਗੀ ਵੱਜੀ ਸੀਗੀ ਜੀ?
ਠੱਗੀ ਉਹੀ ਹੈ, ਇਹਨੇ ਜਾਲੀ ਵਸੀਅਤ ਬਣਾ ਕੇ ਜੋ ਇੰਤਕਾਲ ਚੜਵਾ ਲਿਆ ਸੀ ਮਨਦੀਪ ਕੌਰ ਦੇ ਨਾਂ, ਉਹੀ ਉਸੇ ਦੇ ਵਿੱਚ ਨਾਲੇ ਟਰਸਟਾਂ ਦੀ ਜ਼ਮੀਨ ਪੈਂਦੀ ਹੈ, ਉਹਨੂੰ ਖੁਰਦ-ਬੁਰਦ ਕਰਨ ਦੇ ਤੌਰ ਤਰੀਕੇ ਵਰਤਦਾ ਰਹਿੰਦਾ। ਕਦੇ ਭਾਈ ਦੇ ਨਾਂ ਕਰਾ ਲਈ, ਇੱਕ ਸੇਲ ਦਾ ਮੁੰਡਾ ਗੁਰਬਚਨ, ਉਹ ਤੋਂ ਟੋਰਨਿੰਗ ਦੇਤੀ, ਉਹ ਤੋਂ ਰਜਿਸਟਰੀਆਂ ਕਰਾ ਲਈਆਂ। ਇਹ ਸਾਰਾ ਅੱਗੇ ਤੋਂ ਅੱਗੇ ਇਹਨੇ ਪੂਰਾ ਗੈਂਗ ਬਣਾ ਕੇ ਰੱਖਿਆ ਹੋਇਆ, ਜੋ ਕਿ ਇਹ ਹੁਣ ਇਹਦੀ ਤੜ ਨਹੀਂ ਹਜੇ ਵੀ ਟੁੱਟੀ।
ਹਾਂਜੀ ਸਰ, ਕੀ ਨਾਮ ਔਰ ਕੀ ਮਾਮਲਾ ਹੈ ਜਿਹੜਾ ਤੇ?
ਦੇਖੋ, ਇਹ ਜਿਹੜਾ ਮਾਮਲਾ ਹੈ, ਇਹ ਹੈਗਾ ਸੂਲਰ ਦੇ ਟਰਸਟਾਂ ਦੀ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦਾ ਮਾਮਲਾ। ਪਹਿਲਾਂ ਡੀਸੀ ਸਾਹਿਬ ਪਟਿਆਲਾ ਨੇ 2023 ਦੇ ਵਿੱਚ ਇਸ ਦੇ ਰਿਗਾਰਡਿੰਗ ਇੱਕ ਪਰਚਾ ਦਰਜ ਕਰਾਇਆ ਸੀ। ਜਿਹੜਾ ਦੋਸ਼ੀ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਸ਼ੀਤਲ ਲੰਬੜਦਾਰ ਭਾਨਰੇ ਦਾ, ਇਹ ਪਹਿਲਾਂ ਵੀ ਅਸਰ ਰਸੂਖ ਰੱਖਦੇ ਹੋਏ ਆਪਣਾ ਨਾਮ ਵਿੱਚੋਂ ਬਚਾ ਕੇ ਕਢਾ ਕੇ ਲੈ ਗਿਆ।
ਬਾਵਜੂਦ ਇਸ ਦੇ ਕਿ ਇਸ ਦੇ ਉਸ ਜਿਹੜਾ ਮਤਾ ਪਾ ਕੇ ਟਰਸਟਾਂ ਦੀ ਜ਼ਮੀਨ ਖੁਰਦ-ਬੁਰਦ ਕੀਤੀ ਗਈ, ਉਸ ਤੇ ਇਸ ਦੇ ਦਸਤਖਤ ਸੀ। ਹੁਣ ਵੀ ਤੁਸੀਂ ਦੇਖਿਆ ਹੋਊਗਾ, ਤੁਸੀਂ ਪਹਿਲਾਂ ਇਸ ਦੀ ਵੀਡੀਓ ਬਣਾ ਰਹੇ ਸੀ, ਇਹ ਬੰਦਾ ਕਿਸੇ ਨਾ ਕਿਸੇ ਪਿੱਛੇ ਤੋਂ ਐਸੇ ਰਸੂਖਦਾਰ ਬੰਦਿਆਂ ਵੱਲੋਂ ਸਪੋਰਟਡ ਹੈ, ਜਿਹੜਾ ਪੁਲਿਸ ਕਸਟਡੀ 'ਚ ਹੋਣ ਤੋਂ ਬਾਵਜੂਦ ਮੀਡੀਆ ਦੀ ਪਾਵਰ ਨਹੀਂ ਸਮਝ ਰਿਹਾ। ਇਹ ਨਹੀਂ ਮਹਿਸੂਸ ਕਰ ਰਿਹਾ ਕਿ ਮੈਂ ਕਸਟਡੀ 'ਚ ਆ, ਮੈਨੂੰ ਥੋੜੀ ਸ਼ਰਮ ਹੋਣੀ ਚਾਹੀਦੀ ਹੈ। ਲੋਕੀ ਮੂੰਹ ਲੁਕੋ ਕੇ ਆਉਂਦੇ ਆ, ਇਹ ਹੱਸ ਕੇ ਅਦਾਲਤ 'ਚ ਜਾ ਰਿਹਾ ਹੈ। ਹੁਣ ਜੱਜ ਸਾਹਿਬ ਨੇ ਅੱਜ ਇਸ ਦਾ 5 ਦਿਨ ਦੇ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ ਪੁਲਿਸ ਨੇ, ਦੁਪਹਿਰ ਦੇ 2 ਵਜੇ ਤੇ ਰੱਖਿਆ ਆਰਡਰ ਵਾਸਤੇ। ਜਦੋਂ 2 ਵਜੇ ਆਰਡਰ ਹੋਊਗਾ, ਕਿੰਨੇ ਦਿਨ ਦਾ ਰਿਮਾਂਡ ਮਿਲਦਾ, ਕੀ ਹੁੰਦਾ, ਉਹ ਤੁਹਾਨੂੰ ਮੈਂ ਉਸ ਦੇ ਹਿਸਾਬ ਨਾਲ ਦੱਸ ਦੂੰਗਾ।
ਵਕੀਲ ਸਾਹਿਬ, ਕਿੰਨੀ ਕੁ ਜ਼ਮੀਨ ਦਾ ਮਾਮਲਾ ਹੈਗਾ? ਕਿੰਨੀ ਕੁ ਜ਼ਮੀਨ ਜਿਹੜੀ ਹੈਗੀ ਹੈ?
ਦੇਖੋ, ਜ਼ਮੀਨ ਹੈਗੀ ਹੈ ਟਰਸਟਾਂ ਦੀ 108 ਕਿੱਲੇ ਦੇ ਲਗਭਗ, ਜਿੱਥੇ ਵੱਖ-ਵੱਖ ਤਿੰਨ ਟਰਸਟ ਕਾਇਮ ਕੀਤੇ ਗਏ ਸੀਗੇ, Davindra charitable trust, Davindra hospital trust ਤੇ ਤਜਿੰਦਰਾ ਟਰਸਟ। ਉਹਨਾਂ ਸਾਰੇ ਟਰਸਟਾਂ ਦੀਆਂ ਜ਼ਮੀਨਾਂ ਦੇ ਮਤੇ ਪਾ ਪਾ ਕੇ ਰਕਬੇ ਜਿਹੜੇ ਹੈ ਉਹ ਟ੍ਰਾਂਸਫਰ ਕਰ ਲਿੱਤੇ ਗਏ ਵੱਖ-ਵੱਖ ਪ੍ਰਾਈਵੇਟ ਬੰਦਿਆਂ ਦੇ ਨਾਮ ਤੇ। ਜਿਹੜੀਆਂ ਜ਼ਮੀਨਾਂ ਦਾ ਤਬਾਦਲਾ ਕਰਕੇ ਕਿਹਾ ਗਿਆ ਕਿ ਟਰਸਟ ਤੋਂ ਆਹ ਜ਼ਮੀਨ ਲੈ ਕੇ ਟਰਸਟ ਨੂੰ ਆਹ ਜ਼ਮੀਨ ਦੇ ਦਿੱਤੀ ਗਈ ਹੈ, ਦੇਣ ਵਾਲੀ ਜਿਹੜੀ ਜ਼ਮੀਨ ਦਿਖਾਈ ਗਈ ਉਹ ਮੌਜੂਦ ਹੀ ਨਹੀਂ ਸੀ। ਦੂਜੀ ਗੱਲ, ਇਹ ਜਿਹੜਾ ਸ਼ਖਸ ਹੈ ਇਹ ਐਡਾ ਕੁ ਸ਼ਾਤਰ ਔਰ ਜੁਰਮ ਕਰਨ ਦਾ ਆਦੀ ਸ਼ਖਸ ਹੈ ਵੀ ਇਸ ਦੇ ਖਿਲਾਫ ਪਹਿਲਾਂ ਵੀ FIRs ਦਰਜ ਹੈ ਵੱਖ-ਵੱਖ ਥਾਵਾਂ ਤੇ, ਕਿਤੇ ਕਿਸੇ ਨਾਲ ਬਿਆਨਾ ਕਰ ਲਿਆ, ਰਜਿਸਟਰੀ ਨਹੀਂ ਕਰਾਈ, ਕਿਤੇ ਕੁਛ ਕਿਤੇ ਕੁਛ। ਉਹਨਾਂ ਦੀ ਲਾਈਨ ਦੇ ਵਿੱਚ ਹੀ ਚੱਲਦੇ ਹੋਏ ਇਸ ਦੇ ਖਿਲਾਫ ਹੁਣ ਇਹ FIR ਦਰਜ ਹੋਈ ਹੈ, ਜਿਸ 'ਚ ਉਮੀਦ ਹੈ ਕਿ ਅਦਾਲਤ ਇਸ ਦੇ ਵੱਲੋਂ ਕੀਤੇ ਹੋਏ ਜੁਰਮਾਂ ਦੀ ਇਸ ਨੂੰ ਸਜ਼ਾ ਜ਼ਰੂਰ ਦੇਊ।
ਇਹ ਸਭ ਹੋਰ ਵੀ ਕਈਆਂ ਪਰ ਮਾਮਲੇ ਦਰਜ ਨੇ, ਕਿ ਉਹਨਾਂ ਦੀ ਭਾਲ ਜਾਰੀ, ਉਹਨਾਂ ਨੂੰ ਕੋਈ ਨੁਕਸਾਨ ਹੋਇਆ ਉਹ?
ਦੇਖੋ ਜੀ, ਇਸ ਦੇ ਜਿਹੜੇ ਬਾਕੀ ਦੋਸ਼ੀ ਹੈ, ਸਾਰੇ ਦੋਸ਼ੀ ਗਾਇਬ ਹੈ। ਉਹਨਾਂ ਚੋਂ ਕੋਈ ਦੋਸ਼ੀ ਪੁਲਿਸ ਦੇ ਹੱਥ ਹਲੇ ਨਹੀਂ ਆਇਆ, ਇਕੱਲਾ ਇਹ ਹੱਥ ਆਇਆ। ਬਾਕੀ ਉਮੀਦ ਹੈ ਕਿ ਜਲਦੀ ਹੀ ਪੁਲਿਸ ਵਾਲੇ ਹੁਣ ਕਹਿ ਕੇ ਗਏ ਆ ਜਿਹੜੇ ਇੰਚਾਰਜ ਹੈ ਵੀ ਅਸੀਂ ਉਹਨਾਂ ਦੀ ਭਾਲ ਕਰ ਰਹੇ ਹਾਂ, ਹੋ ਸਕਦਾ ਇੱਕ ਜਾਂ ਦੋ ਦੋਸ਼ੀ ਅੱਜ ਸ਼ਾਮ ਤੱਕ ਗ੍ਰਿਫਤਾਰ ਹੋ ਜਾਣ।
ਨਮਸਕਾਰ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ advocate Davinder Rajput, Punjab and Haryana High Court bar member, Patiala district bar member, ਜੋ ਕਿ ਅੱਜ ਇੱਕ ਬੜੀ ਹੀ ਮੰਦਭਾਗੀ ਖਬਰ ਤੁਹਾਨੂੰ ਦੇਣੀ ਹੈ ਕਿ ਜੁਡੀਸ਼ਰੀ ਔਰ ਮੀਡੀਆ ਸਾਡੀ ਇੰਡੀਅਨ ਕਨਸਟੀਟਿਊਸ਼ਨ ਦੇ ਦੋ ਅਲੱਗ-ਅਲੱਗ ਸਤੰਭ ਨੇ ਔਰ ਅੱਜ ਸਾਡੀ ਪਟਿਆਲਾ ਦੀ ਮਾਨਯੋਗ ਅਦਾਲਤ ਵਿੱਚ ਇੱਕ ਪੇਸ਼ੇਵਰ ਮੁਜਰਮ, ਜਿਹਦੇ ਤੇ 420, 406, 468, 71 ਵੱਖ-ਵੱਖ ਧਾਰਾਵਾਂ ਦੇ ਅੰਦਰ ਪਰਚਾ ਦਰਜ ਸੀ ਔਰ ਉਹ ਬੰਦਾ ਰਿਮਾਂਡ ਲੈਣ ਲਈ ਪੁਲਿਸ ਨੇ ਕੋਰਟ 'ਚ ਲਿਆਂਦਾ ਸੀ।
ਇੱਕ ਮਾਨਯੋਗ ਅਦਾਲਤ ਦਾ ਡੈਕੋਰਮ ਹੁੰਦਾ ਹੈ ਕੋਰਟ ਦਾ, ਉਸ ਨੂੰ ਭੰਗ ਕਰਦੇ ਹੋਏ ਉਸ ਦੋਸ਼ੀ ਨੇ ਸਾਡੀ ਮੀਡੀਆ ਦੇ ਇੱਕ ਬੜੇ ਹੀ ਇੱਜ਼ਤਦਾਰ ਵਿਅਕਤੀ ਨੂੰ ਬੜੀ ਹੀ ਭੱਦੀ ਸ਼ਬਦਾਵਲੀ ਕੋਰਟ ਕੰਪਲੈਕਸ ਦੇ ਅੰਦਰ ਜੱਜ ਸਾਹਿਬ ਦੇ ਰੂਮ ਦੇ ਬਾਹਰ ਪੁਲਿਸ ਦੀ ਹਾਜ਼ਰੀ ਵਿੱਚ, ਔਰ ਤਿੰਨ ਚਾਰ ਲੇਡੀਜ਼ ਵੀ ਉੱਥੇ ਸੀਗੀਆਂ, ਉਹਨਾਂ ਦੀ ਹਾਜ਼ਰੀ 'ਚ, ਮੈਂ ਸ਼ਬਦ ਬੋਲ ਨਹੀਂ ਸਕਦਾ, ਲੇਕਿਨ ਉਹ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਜਿਹਦੇ 'ਚ ਕੋਰਟ ਦਾ ਡੈਕੋਰਮ ਵੀ ਖਰਾਬ ਹੋਇਆ। ਇੱਕ ਮਾਨਯੋਗ ਅਦਾਲਤ ਦੇ ਅੰਦਰ ਇਹ ਸਭ ਕੁਝ ਹੋਇਆ ਪੁਲਿਸ ਦੀ ਹਾਜ਼ਰੀ 'ਚ। ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਕਿ ਇਸ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਇਸ ਦੀ ਦਿੱਤੀ ਜਾਵੇ, ਤਾਂ ਜੋ ਇੱਕ ਮਾਨਯੋਗ ਅਦਾਲਤ ਦੀ ਇੱਜ਼ਤ ਦਾ ਵੀ ਸਵਾਲ ਹੈ, ਇੱਕ ਮੀਡੀਆ ਦੀ ਵੀ ਇੱਜ਼ਤ ਦਾ ਸਵਾਲ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਵਕੀਲ ਸਾਹਿਬ, ਅੱਜ ਜਿਹੜਾ ਕੋਰਟ ਪਰਿਸਰ ਦੇ ਵਿੱਚ ਇੱਕ ਬੰਦੇ ਵੱਲੋਂ ਭੱਦਾ ਇਸ਼ਾਰਾ ਕੀਤਾ ਗਿਆ ਮੀਡੀਆ ਨੂੰ ਜੱਜ ਸਾਹਿਬ ਦੇ ਕਮਰੇ ਦੇ ਬਾਹਰ, ਕਿੱਦਾਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ, the fourth pillar of the democracy media. ਸੋ ਲੋਕਤੰਤਰ ਦੇ ਵਿੱਚ ਮੀਡੀਆ ਭਾਵੇਂ ਉਹ ਰਾਜਨੀਤਿਕ ਵਿਸ਼ੇ ਤੇ ਹੋਵੇ, ਭਾਵੇਂ ਪ੍ਰਸ਼ਾਸਨਿਕ ਵਿਸ਼ੇ ਤੇ ਹੋਵੇ, ਭਾਵੇਂ ਉਹ ਜੁਡੀਸ਼ਰੀ ਹੋਵੇ, ਦੇਖੋ, ਇਹ ਸਾਰਿਆਂ ਤੇ ਨਿਗਾਹ ਰੱਖਣ ਲਈ ਚੌਥੇ ਸਤੰਭ ਦੇ ਨਾਮ ਤੇ ਜਾਣਿਆ ਜਾਂਦਾ ਮੀਡੀਆ, ਔਰ ਹਰ ਪੱਖ ਤੇ ਮੀਡੀਆ ਨਿਗਾਹ ਰੱਖ ਸਕਦਾ ਔਰ ਲੋਕਾਂ ਨੂੰ ਜਨਮਤ ਬਣਾਉਣ ਲਈ ਕਿਸੇ ਵੀ ਸੰਬੰਧ ਦੇ ਵਿੱਚ ਆਪਣੀ ਰਾਏ ਬਣਾਉਣ ਦੇ ਲਈ ਮੀਡੀਆ ਚੰਗੇ ਤੌਰ ਤੇ, ਮਾੜੇ ਤੌਰ ਤੇ ਉਹਦੀ ਰਾਏ ਬਣਦੀ ਹੈ, ਮੀਡੀਆ ਦੇ ਖਬਰਾਂ ਨਾਲ ਬਣਦੀ ਹੈ। ਔਰ ਕੋਈ ਵੀ ਸੰਸਥਾ, ਕੋਈ ਵੀ ਵਿਧੀ ਹੋਵੇ, ਕੋਈ ਵੀ ਕਲੱਬ ਹੋਵੇ, ਸਮਾਜ ਦੇ ਵਿੱਚ ਹਰ ਤਰੀਕੇ ਦੇ ਨਾਲ ਮੀਡੀਆ ਲੋਕਾਂ ਨੂੰ ਜਾਗਰੂਕ ਕਰਦਾ ਹੈ। ਮੀਡੀਆ ਦੇ ਬਿਨਾਂ ਸਮਾਜ ਔਰ ਸੰਸਥਾਵਾਂ ਕਿਸੇ ਵੀ ਰੂਪ ਦੇ ਵਿੱਚ ਵਿਕਸਿਤ ਨਹੀਂ ਹੋ ਸਕਦੀਆਂ। ਮੀਡੀਆ ਦਾ ਇੱਕ ਫਰਜ਼ ਬਣਦਾ ਕਿ ਲੋਕਾਂ ਤੱਕ ਸਹੀ ਖਬਰ ਪਹੁੰਚਾਵੇ, ਸਟੀਕ ਖਬਰ ਪਹੁੰਚਾਵੇ। ਔਰ ਜਿਸ ਤਰ੍ਹਾਂ ਤੁਸੀਂ ਇੱਥੇ ਆਏ ਸੀ ਅੱਜ, ਮੀਡੀਆ ਆਪਣੀ ਖਬਰ ਰਿਪੋਰਟ ਕਰਨ ਦੇ ਵਿੱਚ, ਔਰ ਉਹਦਾ ਹੱਕ ਫਰਜ਼ ਬਣਦਾ ਸੀ ਕਿ ਉਹ ਜਨਤਕ ਤੌਰ ਤੇ ਆਪਣੀ ਰਿਪੋਰਟ ਪੇਸ਼ ਕਰਦਾ। ਅਗਰ ਉਹ ਗਲਤ ਸੀ, ਗਲਤ ਉੱਤੇ ਐਲੀਗੇਸ਼ਨ ਲੱਗੇ ਨੇ, ਤੇ ਤਾਂ ਆਪਣਾ ਸਫਾਈ ਦਾ ਪੱਖ ਰੱਖਦਾ। ਉਹ ਮੀਡੀਆ ਨੂੰ ਇਸ ਤਰ੍ਹਾਂ ਗਲਤ ਇਸ਼ਾਰੇ ਕਰਨਾ, ਉਹਨਾਂ ਨਾਲ ਮਿਸਬਿਹੇਵ ਕਰਨਾ, ਇਹ ਆਊਟ ਆਫ ਦੀ ਵੇ ਹੈ, ਕਾਨੂੰਨ ਦੀ ਉਲੰਘਣਾ ਹੈ, ਉਹ ਤੇ ਸਖਤ ਕਾਰਵਾਈ ਕਰਨੀ ਬਣਦੀ ਹੈ। ਮੈਂ ਤੁਹਾਨੂੰ ਕਹਾਂਗਾ ਸਾਡੇ ਪ੍ਰਧਾਨ ਸਾਹਿਬ ਕੋਲ ਵੀ ਜਾਓ, ਜੁਡੀਸ਼ੀਅਲ ਅਫਸਰ ਜੱਜ ਸਾਹਿਬ ਕੋਲ ਵੀ ਜਾਓ, ਸੈਸ਼ਨ ਜੱਜ ਸਾਹਿਬ ਕੋਲ, ਉਹ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਮੀਡੀਆ ਜਿਹੜਾ ਕਿ ਲੋਕਤੰਤਰ ਦਾ ਚੌਥਾ ਸਤੰਭ ਹੈ, ਉਹ ਹਰ ਜਾਣਕਾਰੀ ਲੈ ਸਕਦਾ, ਲੋਕਾਂ ਤੱਕ ਸਟੀਕ ਖਬਰ ਪਹੁੰਚੇ, ਇਹ ਉਹਨਾਂ ਆਪਣਾ ਫਰਜ਼ ਪੂਰਾ ਕਰਦੇ ਨੇ। ਉਹਨਾਂ ਨਾਲ ਇਸ ਤਰ੍ਹਾਂ ਮਿਸਬਿਹੇਵ ਨਹੀਂ ਹੋਣਾ ਚਾਹੀਦਾ। ਉਸ ਬੰਦੇ ਦੀ ਸ਼ਖਸੀਅਤ ਦੇ ਉੱਪਰ ਸਾਫ਼ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਇਹ ਜਿਹੜਾ ਸਾਰਾ ਡਰਾਮਾ ਹੋਇਆ ਜੀ, ਇਹ ਕੋਰਟ ਰੂਮ ਦੇ ਵਿੱਚ ਹੋਇਆ, ਜੱਜ ਸਾਹਿਬ ਦੇ ਬਿਲਕੁਲ ਘਰ ਦਾ ਗੇਟ ਤੋਂ ਬਿਲਕੁਲ ਬਾਹਰ, ਜਿੱਥੇ ਪੰਜ ਮਹਿਲਾਵਾਂ ਮੌਜੂਦ ਸਨ, ਦੋ ਪ੍ਰਸ਼ਾਸਨਿਕ ਅਧਿਕਾਰੀ, ਡਿਊਟੀ ਅਫਸਰ ਮੌਜੂਦ ਸਨ, ਫਿਰ ਉਹ ਬੰਦਾ ਇਸ ਤਰ੍ਹਾਂ ਦੀ ਗਾਲਾਂ ਕੱਢ ਰਿਹਾ ਸੀ।
ਦੇਖੋ, ਇਹ ਇੱਥੋਂ ਦੇ ਜਿਹੜੇ ਪੂਰੇ ਬਿਲਡਿੰਗ ਦੇ ਇੰਚਾਰਜ ਨੇ, ਉਹਨਾਂ ਤੱਕ ਖਬਰ ਪਹੁੰਚਾਉਣੀ ਚਾਹੀਦੀ ਹੈ ਤੁਹਾਨੂੰ, ਤਾਂ ਕਿ ਉਹ ਅੱਗੇ ਇੱਥੋਂ ਏਰੀਏ ਦੇ SHO ਨੂੰ ਖਬਰ ਦੇਣ, ਤਾਂ ਕਿ ਉਹ ਤੇ ਸਖਤ ਕਾਰਵਾਈ ਕੀਤੀ ਜਾਵੇ। ਇਹ ਲੈਕ ਆਫ ਦੀ ਜਿਹੜੀ ਸਿਕਿਉਰਿਟੀ ਹੈ, ਸੋ ਉਸ ਨੂੰ ਤੁਸੀਂ ਸਿਕਿਉਰਿਟੀ ਤੱਕ ਵੀ ਖਬਰ ਪਹੁੰਚਾਓ ਤਾਂ ਕਿ ਉੱਥੇ ਤੱਕ ਖਬਰ ਪਹੁੰਚੇ ਔਰ ਇਹਨਾਂ ਤੇ ਸਖਤ ਕਾਰਵਾਈ ਹੋ ਸਕੇ।